ਜਿੱਥੇ ਇੱਕ ਪਾਸੇ ਬਿਜਲੀ ਵਿਭਾਗ ਦੇ ਮੁਲਾਜ਼ਮ ਪੰਜਾਬ ਸਰਕਾਰ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਤੇ ਨੇ, ਉੱਥੇ ਹੀ ਇਸ ਦੇ ਚੱਲਦੇ ਮੁਸੀਬਤ ਦਾ ਸਬੱਬ ਆਮ ਜਨਤਾ ਲਈ ਬਣਿਆ ਹੋਇਆ। ਇਸੇ ਦੇ ਤਹਿਤ ਬਿਜਲੀ ਦਫ਼ਤਰ ਡੇਰੀਵਾਲ ਦਰੋਗਾ ਵਿੱਚ ਇਲਾਕਾ ਵਾਸੀਆਂ ਵੱਲੋਂ ਇਕੱਠੇ ਹੋ ਕੇ ਬਿਜਲੀ ਨਾ ਆਉਣ ਕਾਰਨ ਧਰਨਾ ਦਿੱਤਾ ਗਿਆ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਬਿਜਲੀ ਸਪਲਾਈ ਬੰਦ ਹੋਣ ਕਾਰਨ ਘਰਾਂ ਦੀਆਂ ਟੈਂਕੀਆਂ 'ਚੋਂ ਪਾਣੀ ਖਤਮ ਹੈ, ਪੱਠੇ ਕੁਤਰਨ ਵਾਲੇ ਨੇ ਤੇ ਡੰਗਰ ਪਾਣੀ ਕਾਰਨ ਤਿਹਾਏ ਨੇ। ਬਾਕੀ ਬਿਜਲੀ ਸਪਲਾਈ ਬੰਦ ਹੋਣ ਕਾਰਨ ਘਰਾਂ ਦੇ ਸਾਰੇ ਕੰਮ ਰੁਕੇ ਹੋਏ ਨੇ।
ਮਨਿੰਦਰਪਾਲ ਸਿੰਘ ਘੁੰਮਣ, ਪਿੰਡ ਡੇਰੀਵਾਲ ਦਰੋਗਾ। ਅੱਜ ਸਾਡੇ ਪਿੰਡ ਦੀ ਬਿਜਲੀ ਬੰਦ ਨੂੰ 18 ਘੰਟੇ ਤਕਰੀਬ ਹੋ ਚੁੱਕੇ ਆ। ਬਿਜਲੀ ਬੋਰਡ ਵੱਲੋਂ ਅਜੇ ਜੋ ਬੇਨਤੀਆਂ ਕਰਨ ਤੇ ਸਾਡੇ ਵੱਲੋਂ ਬਿਜਲੀ ਬੋਰਡ ਦੇ ਮੁਲਾਜ਼ਮ ਜਿਹੜੇ ਆ ਉਹ ਕਹਿੰਦੇ ਆ ਕਿ ਅਸੀਂ ਹੜਤਾਲ ਤੇ ਆ, ਸਾਡਾ ਕੋਈ ਕੰਮ ਨਹੀਂ ਗਾ, ਸਾਡੀ ਸਰਕਾਰ ਸੁਣ ਨਹੀਂ ਰਹੀ, ਇਸ ਕਰਕੇ ਅਸੀਂ ਬੱਤੀ ਨਹੀਂ ਛੱਡਣੀ, ਨਾ ਬੱਤੀ ਠੀਕ ਕਰਨੀ ਆ ਜਾਂ ਫਾਲਟ ਆ ਜਾਂ ਇੱਥੋਂ ਆ, ਸਾਨੂੰ ਕੋਈ ਦੱਸਿਆ ਨਹੀਂ ਜਾ ਰਿਹਾ। ਇਹ ਜਿਹੜੇ ਬਿਜਲੀ ਬੋਰਡ ਪਿੰਡ ਡੇਰੀਵਾਲ ਦਰੋਗਾ ਦੇ ਕੱਲ੍ਹ ਦੇ ਜਿਹੜੇ ਲੋਕ ਨੇ ਪਰੇਸ਼ਾਨ ਨੇ, ਟੈਂਕੀ 'ਚ ਪਾਣੀ ਹੈ ਨਹੀਂ, ਡੰਗਰਾਂ ਦੇ ਪੱਠੇ ਜਿਹੜੇ ਉਹ ਕੁਤਰਨ ਵਾਲੇ ਪਏ ਆ ਔਰ ਲੋਕੀ ਜਿਹੜੇ ਆ ਉਹ ਬੜੇ ਬਹੁਤ ਪਰੇਸ਼ਾਨ ਨੇ। ਜੇ ਕਿਤੇ ਅੱਜ 10:30 ਹੋ ਚੁੱਕੇ ਆ, ਕੋਈ ਮੁਲਾਜ਼ਮ ਇੱਥੇ ਡਿਊਟੀ ਤੇ ਹੈ ਨਹੀਂ ਗਾ। ਅਸੀਂ ਬਿਜਲੀ ਘਰ ਬੈਠੇ ਆ, ਖੜੇ ਖੜੇ ਆ, ਇੱਕੋ ਹੀ ਮੁਲਾਜ਼ਮ ਵਿਚਾਰਾ ਉੱਥੇ ਡਿਊਟੀ ਤੇ ਆ। ਉਹ ਕਹਿੰਦਾ ਜੀ ਮੇਰੀ ਤੇ ਬੱਸ ਦੀ ਗੱਲ ਨਹੀਂ, ਮੈਂ ਤੇ ਅੰਦਰੋਂ ਛੱਡ ਸਕਦਾ ਵਾਂ, ਬਾਹਰ ਬੱਤੀ ਖਰਾਬ ਆ। ਤੇ ਇਹ ਸਾਨੂੰ ਪੰਜਾਬ ਸਰਕਾਰ ਜਿਹੜੀ ਹੈ, ਜਿਹੜਾ ਇੱਥੋਂ ਦਾ ਸੀਐਮ ਚੰਨੀ ਆ, ਉਹ ਸਾਨੂੰ ਜਵਾਬ ਦੇਵੇ ਵੀ ਅਸੀਂ ਕਿੱਥੇ ਜਾਈਏ, ਇਹ ਲੋਕ ਕਿੱਥੇ ਜਾਣ। ਜਿਹੜੀ ਬਿਜਲੀ ਜਿਹੜੀ ਆ ਉਹ ਕੱਲ੍ਹ ਦੀ 24 ਘੰਟੇ ਦੀ, ਉਹ 24 ਘੰਟੇ ਤੋਂ ਵੱਧ ਹੋ ਗਏ, 18 ਘੰਟੇ ਹੋ ਗਏ ਬੰਦ ਨੂੰ ਤੇ ਘੜੀ ਨੂੰ 24 ਘੰਟੇ ਹੋ ਜਾਣੇ ਆ। ਤੇ ਸੋ ਇਹ ਆ ਵੀ ਸਾਡੀ ਅਪੀਲ ਆ ਬਿਜਲੀ ਬੋਰਡ ਨੂੰ ਵੀ ਇਹ ਆਪਣੀ ਹੜਤਾਲਾਂ ਦੇ ਜਿਹੜੀ ਵਾਪਸ ਲੈ ਕੇ ਤੇ ਪੰਜਾਬ ਸਰਕਾਰ ਇਹਨਾਂ ਦੇ ਕੰਮ ਕਰੇ ਤੇ ਇਹ ਜਿਹੜੇ ਨੇ ਇਲਾਕੇ ਦੇ ਜਿਹੜੇ ਸਾਡੇ ਕੰਮ ਨੇ, ਫਾਲਟ ਜਿਹੜੇ ਨੇ ਉਹ ਕਰਨ। ਸੋ ਸਾਡੀ ਪੰਜਾਬ ਸਰਕਾਰ ਨੂੰ ਅਪੀਲ ਆ, ਨਹੀਂ ਤੇ ਫਿਰ ਜੇ ਬਿਜਲੀ ਬੋਰਡ ਦੇ ਜੇ ਨਹੀਂ ਕਰ ਸਕਦੇ ਤੇ ਸਾਨੂੰ ਕਿਸਾਨਾਂ ਨੂੰ ਸਮਰਪਿਤ ਕਰ ਦੇਣ ਬਿਜਲੀ ਬੋਰਡ, ਅਸੀਂ ਆਪੇ ਮੁਲਾਜ਼ਮ ਰੱਖ ਲਈਏ, ਆਪੇ ਬਿੱਲ ਇਕੱਠਾ ਕਰ ਲਾਂਗੇ, ਆਪੇ ਤਨਖਾਹਾਂ ਦੇ ਦਿਆਂਗੇ ਨਾ, ਵੇਖੇ ਭਲਾ ਬਿਜਲੀ ਬੋਰਡ ਚੱਲਦਾ ਕਿ ਨਹੀਂ। ਔਰ ਅੱਜ ਅਸੀਂ ਇੱਥੇ ਆਏ ਹਾਂ ਬਿਜਲੀ ਘਰ, ਬਿਜਲੀ ਘਰ 'ਚ ਆ ਕੇ ਅਸੀਂ ਮੁਲਾਜ਼ਮ ਦੇ ਨਾਲ ਗੱਲ ਕੀਤੀ, ਇੱਕੋ ਹੀ ਮੁਲਾਜ਼ਮ ਡਿਊਟੀ ਤੇ ਆ, ਉਹ ਕਹਿੰਦਾ ਬਾਹਰ ਫਾਲਟ ਆ, ਐਸਡੀਓ ਸਾਹਿਬ ਦੀ ਡਿਊਟੀ ਆ, ਐਸਡੀਓ ਸਾਹਿਬ ਆਉਣਗੇ ਤੇ ਵੇਖਾਂਗੇ ਕੀ ਕਰਨਾ, ਕੀ ਮਸਲਾ ਕੋ ਹੱਲ ਕਰਨਾ। ਐਸਡੀਓ ਸਾਹਿਬ ਅਜੇ 10:45 ਹੋ ਚੱਲੇ ਆ, ਐਸਡੀਓ ਸਾਹਿਬ ਅਜੇ ਤੱਕ ਡਿਊਟੀ ਤੇ ਨਹੀਂ ਪਹੁੰਚੇ। ਸੋ ਇਹ ਆ ਵੀ ਬਿਜਲੀ ਬੋਰਡ ਪਤਾ ਨਹੀਂ ਇਹ ਜਾਂ ਐਸਡੀਓ ਸਾਹਿਬ ਸੁੱਤੇ ਆ ਕਿ ਜਾਂ ਕੀ ਕਰ ਰਹੇ ਆ। ਸੋ ਇੱਥੇ ਕੋਈ ਮੁਲਾਜ਼ਮ ਨਹੀਂ, ਇੱਕੋ ਹੀ ਮੁਲਾਜ਼ਮ ਆ ਤੇ ਬਾਕੀ ਬਿਜਲੀ ਬੋਰਡ ਦੇ ਮੁਲਾਜ਼ਮ ਉਹ ਗੇਟ ਅੱਗੇ ਹੜਤਾਲ ਤੇ ਬੈਠੇ ਨੇ। ਅਸੀਂ ਗੇਟ ਨੂੰ ਵੀ ਜਿੰਦਰਾ ਮਾਰਿਆ, ਅਸੀਂ ਕੰਧਾਂ ਟੱਪ ਕੇ ਇੱਥੇ ਅੰਦਰ ਆਏ ਆ, ਅੰਦਰ ਆ ਕੇ ਮੁਲਾਜ਼ਮ ਨਾਲ ਗੱਲ ਕੀਤੀ ਆ ਤੇ ਕੋਈ ਸਾਡੀ ਗੱਲਬਾਤ ਜਿਹੜੀ ਫਰਿਆਦ ਆ ਉਹ ਸੁਣੀ ਨਹੀਂ ਜਾ ਰਹੀ। ਸੋ ਪੰਜਾਬ ਸਰਕਾਰ ਨੂੰ ਅਪੀਲ ਆ ਵੀ ਉਹ ਮੁਲਾਜ਼ਮਾਂ ਦੇ ਮਸਲੇ ਇਹ ਹੱਲ ਕਰਨ ਤੇ ਮੁਲਾਜ਼ਮ ਸਾਡੇ ਇਲਾਕੇ ਦੀਆਂ ਜਿਹੜੀਆਂ ਲਾਈਟਾਂ ਜਿਹੜੀਆਂ ਖਰਾਬ ਨੇ ਉਹ ਠੀਕ ਕਰਨ।
ਬੱਤੀ ਕੱਲ੍ਹ ਦੀ ਬੰਦ ਆ।
ਕੀ ਕਾਰਨ?
ਹਾਂ, 24 ਘੰਟੇ ਫੀਡਰ ਜਿਹੜਾ ਹੈਗਾ ਵਾ ਆਪਣਾ ਜਫਰਵਾਲ, ਉਹਦੇ 'ਚ ਲਾਈਨ 'ਚ ਫਾਲਟ ਆ। ਆਪਾਂ ਤਿੰਨ ਟਰਾਈਆਂ ਲਈਆਂ ਉਦੋਂ ਦੀਆਂ, ਹੁਣ ਚੌਥੀ ਟਰਾਈ ਆਪਾਂ ਨਹੀਂ ਕਰ ਸਕਦੇ ਜਿੰਨਾ ਚਿਰ ਫਾਲਟ ਨਹੀਂ ਲੱਭਦਾ। ਫਾਲਟ ਲਈ ਹੁਣ ਮੁਲਾਜ਼ਮ ਸਾਡੇ ਕੋਲ ਘੱਟ ਨੇ, ਇੱਕ ਆਹ ਦੋ ਬੰਦੇ ਅਸੀਂ ਭੇਜਣ ਲੱਗੇ ਆ। ਜਿਹੜਾ ਵੀ ਫਾਲਟ ਉਹ ਹੁਣ ਬੂਹੇ ਅੱਗੇ ਉਹ ਸਟ੍ਰਾਈਕ ਤੇ ਬੈਠੇ ਆ, ਮੈਂ ਥੋੜ੍ਹਾ ਭਾਲੇ ਆ, ਉਹ ਸਟ੍ਰਾਈਕ ਤੇ ਬੈਠੇ ਆ। ਦੇਖੋ ਜੀ, ਅਸੀਂ ਕੱਲ੍ਹ ਹੀ ਬੈਠੇ ਆ, ਅਸੀਂ ਤਾਂ ਮਸਲਾ ਹੱਲ ਕਰਨ ਲਈ ਬੈਠੇ ਆ। ਸਾਡੀ ਪੂਰੀ 101% ਕੋਸ਼ਿਸ਼ ਆ ਵੀ ਇਹ ਚੱਲੇ, ਕੋਸ਼ਿਸ਼ ਕਰਦੇ ਹਾਂ, ਬਿਲਕੁਲ ਕੋਸ਼ਿਸ਼ ਕਰਾਂਗੇ ਚੱਲੂਗਾ।
ਇਸ ਮੌਕੇ ਕਿਸਾਨ ਮਜ਼ਦੂਰ ਏਕਤਾ ਮੰਚ ਦੇ ਆਗੂ ਮਨਿੰਦਰਪਾਲ ਘੁੰਮਣ ਦਾ ਕਹਿਣਾ ਹੈ ਕਿ ਬਿਜਲੀ ਮੁਲਾਜ਼ਮਾਂ ਦੇ ਹੜਤਾਲ ਤੇ ਜਾਣ ਨਾਲ ਫੀਲਡ ਵਿੱਚ ਸਪਲਾਈ ਲਈ ਭਾਰੀ ਦਿੱਕਤਾਂ ਆ ਰਹੀਆਂ ਨੇ ਤੇ ਇਲਾਕੇ ਦੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਚੰਨੀ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਮੁਲਾਜ਼ਮਾਂ ਦੇ ਮਸਲੇ ਹੱਲ ਕਰਨ ਤੇ ਮੁਲਾਜ਼ਮ ਲੋਕਾਂ ਦੇ ਮਸਲੇ ਹੱਲ ਕਰਨ। ਬਟਾਲਾ ਤੋਂ ਵਿੱਕੀ ਮਲਿਕ ਦੀ ਰਿਪੋਰਟ, MINI POCKET.